ਮਾਨਯੋਗ ਪੁਲਿਸ ਕਮਿਸ਼ਨਰ ਸਰ ਸਾਹ ਕੁਰੀਦਨ ਪੁਲਸਾ ਬੋਨਾ ਦੇਸ਼ਾ ਨਿਰਦੇਸ਼ ਹੈ ਇੱਕ ACP ਵੈਸ ਦਾ ਸ਼ਬਦਰਸ਼ਨ ਜੀ ਤੇ SHO ਛਾਟਾ ਵਿਨੋਦ ਇਹਨਾਂ ਨੇ 192 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਉਹਦੇ ਨਾਲ ਨਾਲ 10150 ਰੁਪਏ ਡਰਗ ਮਨੀ ਵੀ ਰਿਕਵਰ ਕੀਤੀ ਹੈ ਤੇ ਉਸ ਤੋਂ ਨਾਕਾ SI ਰਜਿੰਦਰ ਸਿੰਘ ਨੇ ਲਾਇਆ ਸੀਗਾ ਤੇ ਉਹ ਮੋਟਰਸਾਈਕਲ ਤੇ ਆਂਦੇ ਜਿਹੜਾ ਅਕਿਊਜ਼ਡ ਹੈ ਅੰਕਿਤ ਵਰਮਾ ਉਦੇ ਕੋਲੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਰਿਕਵਰੀ ਹੋਈ ਇਹਦੇ ਨਾਲ ਨਾਲ ਉਹਦਾ ਮੋਟਰਸਾਈਕਲ ਤੇ ਅੱਗ ਵੀ ਰਿਕਵਰ ਕੀਤਾ ਟੀਵੀਐਸ ਕੰਪਨੀ ਦਾ ਮੋਟਰਸਾਈਕਲ ਤੇ ਨਾਲ ਉਹ ਜਿਹੜਾ ਕੰਪਿਊਟਰ ਸਕੀਲ ਹੁੰਦਾ ਕੰਪਿਊਟਰ ਕੰਡਾ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਆ ਉਹ ਵੀ ਰਿਕ ਕੀਤਾ ਤੇ ਜਿਹੜਾ ਮੁੰਡਾ ਹੈਗਾ 22 ਪਾਸ ਹੈਗਾ ਜੀ ਤੇ ਆਪਣਾ ਇਲੈਕਟ੍ਰਿਕਸ ਇਲੈਕਟ੍ਰੀਕਲ ਸ਼ਾਪ ਤੇ ਕੰਮ ਕਰਦਾ ਤੇ ਇਹਨੂੰ ਕੱਲ ਅਸੀਂ ਪੜਿਆ ਆਰਐਸਐਨ ਕਲੇਵ ਦੇ ਲਾਗੇਉ 24 12 ਨੂੰ ਤੇ ਬਾਕੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਆ ਇਹ ਹੋਰ ਵੀ ਕਿਹੜੇ ਕਿਹੜੇ ਮਾਮਲਿਆਂ ਚ ਇਨਵੋਲਡ ਰਿਹਾ ਹਾਲੇ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਜਿਹੜੇ ਕੀ ਇਸ ਇਨਵੋਲਡ ਹੋਏ ਇਸ ਤੋਂ ਪਹਿਲਾਂ